ہاں جی، ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਆਪਣੇ ਹੀ ਚੈਨਲ ਉੱਤੇ। ਅੱਜ ਕਬੱਡੀ ਜਗਤ ਦੇ ਵਿੱਚ ਬਹੁਤ ਬੜੀ ਮਾੜੀ ਅਪਡੇਟ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਇਆ। ਜੱਗੀ ਮੱਲੇ ਵਾਲਾ ਜੋ ਹੈ, ਅੱਜ ਤੋਂ ਕਬੱਡੀ ਨਹੀਂ ਖੇਡਿਆ ਕਰੇਗਾ। ਕਿਉਂ ਨਹੀਂ ਖੇਡੇਗਾ, ਉਹਨਾਂ ਨੇ ਇੱਕ ਪੋਸਟ ਲਾ ਕੇ ਉਹ ਜਿਹੜੀ ਸਾਰੀ ਗੱਲ ਹੈ ਉਹ ਕਲੀਅਰ ਕਰ ਦਿੱਤੀ ਹੈ। ਆਓ ਤੇ ਤੁਹਾਨੂੰ ਉਹ ਪੋਸਟ ਜਿਹੜੀ ਹੈ ਉਹਨਾਂ ਦੀ ਵਿਖਾਨੇ ਆਂ। ਮੇਰਾ ਕਬੱਡੀ ਖੇਡਣ ਦਾ ਸਫ਼ਰ ਜਿਹੜਾ ਹੈ ਉਹ ਮੁੱਕ ਗਿਆ ਹੈ। ਇਹ ਸ਼ਬਦ ਲਿਖਦਿਆਂ ਹੋਇਆਂ ਮੇਰੇ ਹੱਥ ਕੰਬ ਰਹੇ ਨੇ, ਪਰ ਸੱਚ ਹਮੇਸ਼ਾ ਬੋਲਣਾ ਹੀ ਪੈਂਦਾ ਹੈ। 5 ਸਾਲ ਪਹਿਲੇ ਮੇਰੀ ਜਿਹੜੀ ਢੂਈ ਤੇ ਸੱਟ ਲੱਗੀ ਸੀ ਤੇ ਮੈਨੂੰ ਨਹੀਂ ਸੀ ਪਤਾ ਕਿ ਇਹ ਸੱਟ ਜਿਹੜੀ ਦਰਦ ਹੈ ਮੈਨੂੰ ਕਬੱਡੀ ਤੋਂ ਦੂਰ ਲੈ ਕੇ ਜਾਏਗੀ। ਹਰ ਵਾਰ ਮੈਂ ਸੋਚਿਆ ਕਿ ਦਰਦ ਠੀਕ ਹੋ ਜਾਵੇਗਾ, ਪਰ ਹੁਣ ਡਾਕਟਰ ਕਹਿ ਰਹੇ ਨੇ ਕਿ ਤੂੰ ਜ਼ਿਆਦਾ ਆਪਣੀ ਹਿੱਪ ਦੇ ਉੱਤੇ ਜ਼ੋਰ ਨਹੀਂ ਪਾ ਸਕਦਾ। ਕਬੱਡੀ ਇੱਕ ਖੇਡ ਨਹੀਂ ਸੀ, ਬਲਕਿ ਮੇਰੀ ਜਾਨ ਸੀ। ਉਹ ਗਰਾਊਂਡ ਦੀ ਖੁਸ਼ਬੂ ਤੇ ਉਹ ਗਰਾਊਂਡ ਦੀ ਗੂੰਜ ਤੇ ਉਹ ਸਾਥੀਆਂ ਨਾਲ ਜਿੱਤ ਦਾ ਜਸ਼ਨ, ਉਹ ਇੱਕ ਯਾਦਾਂ ਹੀ ਰਹਿ ਜਾਣਗੇ। ਪਰ ਮੈਂ ਸ਼ੁਕਰਗੁਜ਼ਾਰ ਕਰਦਾ ਵਾਂ ਆਪਣੇ ਕੋਚ ਦਾ, ਆਪਣੇ ਨਾਲ ਵਾਲੇ ਸਾਥੀਆਂ ਦਾ। ਮੈਂ ਜਿੱਤਿਆ ਵੀ, ਹਾਰਿਆ ਵੀ, ਪਰ ਮੈਨੂੰ ਹਰ ਵੇਲੇ ਕੋਈ ਨਾ ਕੋਈ ਨਵੀਂ ਸਿੱਖ ਵੇਖਣ ਨੂੰ ਮਿਲੀ, ਜੇਹੜੇ ਪਲਾਂ ਦੇ ਵਿੱਚ ਵੀ ਮੈਂ ਆਪਣੇ ਪਿੰਡ ਦਾ ਜਿਹੜਾ ਸੀ ਨਾਮ ਰੋਸ਼ਨ ਕੀਤਾ ਸੀ। ਅੱਜ ਮੈਂ ਕਬੱਡੀ ਖੇਡਣ ਤੋਂ ਰਿਟਾਇਰ ਹੋ ਰਿਹਾ ਵਾਂ, ਪਰ ਮੇਰਾ ਦਿਲ ਹਮੇਸ਼ਾ ਹੀ ਕਬੱਡੀ ਦੇ ਗਰਾਊਂਡਾਂ ਵਿੱਚ ਰਵੇਗਾ। ਇਹ ਅੰਤ ਨਹੀਂ, ਇਹ ਬਲਕਿ ਨਵੇਂ ਸਫ਼ਰ ਦੀ ਸ਼ੁਰੂਆਤ ਹੈ। ਸ਼ਾਇਦ ਮੈਂ ਹੋਰ ਤਰੀਕੇ ਨਾਲ ਕਬੱਡੀ ਦੇ ਵਿੱਚ ਜਿਹੜਾ ਆਪਣਾ ਰੋਲ ਅਦਾ ਕਰਾਂ। ਇਹ ਸੀਗੀ ਜੀ ਗੱਗੇ ਮੱਲੇ ਦੀ ਜਿਹੜੀ ਪੋਸਟ, ਇਹ ਤੁਹਾਡੇ ਨਾਲ ਸ਼ੇਅਰ ਕੀਤੀ। ਬਹੁਤ ਦੁੱਖ ਲੱਗਾ ਜੀ, ਇੱਕ ਕਬੱਡੀ ਦਾ ਹੋਣਹਾਰ ਜਾਫੀ ਆਪਣੇ ਵਿੱਚ ਹੁਣ ਕਬੱਡੀ ਨਹੀਂ ਖੇਡਿਆ ਕਰੇਗਾ। ਦੋਸਤੋ, ਅਗਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਆਈਕਨ ਨੂੰ ਵੀ ਜਿਹੜਾ ਉਹ ਪ੍ਰੈਸ ਕਰ ਦਿਓ ਤਾਕਿ ਅਗਲੀ ਮਜ਼ੀਦ ਵੀਡੀਓ ਤੁਹਾਡੇ ਤੱਕ ਪਹੁੰਚ ਜਾਵੇ ਸਭ ਤੋਂ ਪਹਿਲਾਂ ਤੇ ਸਭ ਤੋਂ ਤੇਜ਼। ਮਿਲਦੇ ਹਾਂ ਹੁਣ ਅਗਲੀ ਵੀਡੀਓ ਵਿੱਚ ਕੁਛ ਨਵਾਂ ਲੈ ਕੇ। ਖੁਦਾ ਹਾਫਿਜ਼।